ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਪਾਲ ਸਿੰਘ, ਸਰਪੰਚ ਪਿੰਡ ਭੂਖੜੀ ਖੁਰਦ, ਜੋ ਕਿ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦੇ ਯਤਨਾਂ ਸਦਕਾ, ਬਹੁਤ ਸਖਤ ਮਿਹਨਤ ਸਦਕਾ ਅੱਜ ਸਾਡੇ ਪਿੰਡ ਭੂਖੜੀ ਖੁਰਦ ਵਿਖੇ ਇਸ਼ਨਾਨ ਘਾਟ ਬਣਨ ਲੱਗ ਗਿਆ ਜੀ। ਅੱਜ ਇਸ ਦਾ ਨੀਂਹ ਪੱਥਰ ਬਾਬਾ ਜੀ ਨੇ ਰੱਖ ਦਿੱਤਾ। ਸੋ ਜਿਹੜਾ ਇਸ ਦਰਿਆ ਦੇ ਵਿੱਚ ਅੱਜ ਇਸ਼ਨਾਨ ਘਾਟ ਇਹ ਬਣ ਰਿਹਾ ਸਾਡਾ, ਇਹ ਅੱਜ ਤੋਂ ਕੋਈ ਪੈਂਤੀ ਸਾਲ ਪਹਿਲਾਂ ਜੀ ਇਹਦੇ ਵਿੱਚ ਅਸੀਂ ਇਸ਼ਨਾਨ ਆਪ ਕਰਦੇ ਰਹੇ ਹਾਂ। ਸੋ ਪੈਂਤੀ ਸਾਲਾਂ ਬਾਅਦ ਅੱਜ ਇਸ ਨੂੰ ਇੱਕ ਨਵੀਂ ਦਿੱਖ, ਨਵਾਂ ਰੂਪ ਮਿਲ ਰਿਹਾ ਜੀ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਆ। ਬਾਬਾ ਜੀ ਨੇ ਬਹੁਤ ਹੀ ਜਲਦੀ ਇਹ ਕੰਮ ਨੂੰ ਸਿਰੇ ਚਾੜ੍ਹਿਆ ਵਾ ਔਰ ਇੱਥੋਂ ਸਾਡੇ ਸਿਰੇ ਚੜ੍ਹ ਗਿਆ ਜੀ। ਲੁਧਿਆਣੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗੂ ਜ਼ਰੂਰ। ਅਸੀਂ ਜਿਹੜੀਆਂ ਸੰਗਤਾਂ ਇੱਥੇ ਆਪਣੇ ਵਿਸਾਖੀ ਤੇ ਮੇਲਾ ਵੀ ਭਰ ਰਿਹਾ ਜੀ ਪੂਰਾ, ਇੱਥੇ ਆਇਓ, ਦਰਸ਼ਨ ਵੀ ਜ਼ਰੂਰ ਕਰਿਓ। ਜਿਹੋ ਜਿਹੀ ਸੇਵਾ ਆਪਾਂ ਕਰ ਸਕਦੇ ਹਾਂ, ਉਹੋ ਜਿਹੀ ਸੇਵਾ ਵੀ ਕਰੋ ਇਹਦੇ ਵਿੱਚ ਤਨ ਮਨ ਧਨ ਨਾਲ। ਸੋ ਸੰਗਤਾਂ ਨੂੰ ਇਹੀ ਅਪੀਲ ਆ ਕਿ ਅਫਵਾਹਾਂ ਤੋਂ ਬਚੋ। ਜਿਹੜੇ ਕੋਈ ਦੂਰੋਂ ਨੇੜੇ ਹੈਗੇ ਆ, ਉਹ ਜ਼ਰੂਰ ਇੱਥੇ ਪਹੁੰਚ ਕੇ ਦੇਖੋ। ਇੱਥੇ ਦੇ ਪਹਿਲੇ ਹਾਲਾਤ ਵੀ ਤੁਹਾਨੂੰ ਦਿਖਾ ਦਿਆਂਗੇ, ਪਹਿਲਾਂ ਕੀ ਹਾਲਾਤ ਸੀ, ਅੱਜ ਦੇ ਹਾਲਾਤ ਕੀ ਨੇ। ਸੋ ਇਸ ਕਰਕੇ ਜੋ ਲੁਧਿਆਣੇ ਤੋਂ ਪਰਲੇ ਪਿੰਡ ਵੀ ਨੇ, ਅਸੀਂ ਉਹਨਾਂ ਨੂੰ ਵੈਸੇ ਵੀ ਮੈਸੇਜ ਦੇਵਾਂਗੇ, ਜਾ ਕੇ ਜਾ ਕੇ ਵੀ ਮਿਲਾਂਗੇ, ਪਰ ਉਹ ਜਿਹੜੇ ਕੋਈ ਵੀਡੀਓ ਨੂੰ ਸੁਣਦੇ ਨੇ, ਉਹ ਇੱਕ ਵਾਰੀ ਆ ਕੇ ਜ਼ਰੂਰ ਸਾਡੇ ਪਿੰਡ ਭੂਖੜੀ ਖੁਰਦ ਵਿਖੇ ਆ ਕੇ ਪਾਣੀ ਦਾ ਨਜ਼ਾਰਾ ਵੀ ਦੇਖਿਓ ਔਰ ਜੋ ਇੱਥੇ ਸਾਫ਼ ਸਫਾਈ ਸਾਡੇ ਹੋਈ ਆ, ਉਹ ਵੀ ਇੱਕ ਮਿਸਾਲ ਦੀ ਤਰ੍ਹਾਂ ਬਣ ਗਈ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।